ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸੰਨ ਦੋ ਹਜ਼ਾਰ ਪੱਚੀ ਵਿੱਚ ਕਣਕ ਦੇ ਝਾੜ ਕਿਵੇਂ ਦੇ ਰਹੇ। ਤੇ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਇਦਾਂ ਦੇ ਝਾੜ ਪੰਜ ਛੇ ਸਾਲਾਂ ਬਾਅਦ ਆਏ ਨੇ। ਸੰਨ ਦੋ ਹਜ਼ਾਰ ਅਠਾਰਾਂ ਤੇ ਉੱਨੀ ਦੇ ਵਿੱਚ ਕਣਕ ਦੇ ਝਾੜ ਚੰਗੇ ਰਹੇ ਸੀ। ਉਸ ਤੋਂ ਬਾਅਦ ਜਿਹੜਾ ਮੌਸਮ ਆ ਬਦਲਦਾ ਰਿਹਾ ਤੇ ਝਾੜ ਘਟਦੇ ਰਹੇ ਨੇ, ਕਿਸਾਨ ਥੋੜ੍ਹੀ ਨਿਰਾਸ਼ਾ ਵੱਲ ਜਾ ਰਹੇ ਸੀ। ਐਤਕੀਂ ਪਰਮਾਤਮਾ ਦੀ ਬਹੁਤ ਵੱਡੀ ਦੇਣ ਆ ਆਪਣੇ ਚੜ੍ਹਦੇ ਪੰਜਾਬ ਤੇ, ਕਣਕ ਦੇ ਝਾੜ ਚੰਗੇ ਰਹੇ ਨੇ। ਲਹਿੰਦੇ ਪੰਜਾਬ ਵੱਲ ਵੀ ਕਣਕ ਦੇ ਝਾੜ ਚੰਗੇ ਰਹੇ ਨੇ, ਸਰ੍ਹੋਂ ਦੇ ਝਾੜ ਵੀ ਚੰਗੇ ਰਹੇ ਨੇ ਤੇ ਸਾਰੀਆਂ ਜਿੰਨੀਆਂ ਹਾੜ੍ਹੀ ਦੀਆਂ ਫਸਲਾਂ ਸੀ ਚੰਗੀਆਂ ਹੀ ਰਹੀਆਂ ਨੇ ਕਿਸਾਨ ਭਰਾਵੋ। ਤੇ ਹਾੜ੍ਹੀ ਦੀ ਫਸਲ ਤੋਂ ਬਾਅਦ ਜਿਹੜੀ ਅਗਲੀ ਫਸਲ ਆ, ਪੰਜਾਬ ਦੇ ਵਿੱਚ ਮੁੱਖ ਤੌਰ ਤੇ ਝੋਨਾ ਹੀ ਲੱਗਦਾ, ਸਾਉਣੀ ਦੀ ਫਸਲ, ਤੇ ਉਹਦੀ ਵੀ ਤੁਹਾਨੂੰ ਇੱਕ ਜੂਨ ਤਰੀਕ ਕਰ ਦਿੱਤੀ ਗਈ ਆ। ਵੈਸੇ ਮੈਨੂੰ ਲੱਗਦਾ ਸੀ ਇੱਕ ਜੁਲਾਈ ਜਾਵੇਗੀ, ਪਰ ਪੰਜਾਬ ਸਰਕਾਰ ਨੇ ਉਹ ਇੱਕ ਜੂਨ ਕਰ ਦਿੱਤੀ ਗਈ ਆ। ਤੇ ਕਿਸਾਨ ਭਰਾਵੋ, ਉਹਦੇ 'ਤੇ ਜਿਹੜਾ ਮਸਲਾ ਆ ਪੰਜਾਬ ਸਰਕਾਰ ਦਾ, ਸਰਕਾਰਾਂ ਦਾ ਚੱਲੀ ਜਾਂਦਾ ਵੀ ਪਾਣੀ ਨੂੰ ਲੈ ਕੇ ਜਾਂ ਅੱਗ ਨੂੰ ਲੈ ਕੇ। ਪੰਜਾਬ ਸਰਕਾਰ ਕਹਿ ਰਹੀ ਆ ਵੀ ਇੱਕ ਜੂਨ ਨੂੰ ਝੋਨਾ ਲਗਾਓ, ਤੁਹਾਡਾ ਝੋਨਾ ਜਿਹੜਾ ਜਲਦੀ ਆ ਜਾਵੇਗਾ। ਉਸ ਤੋਂ ਬਾਅਦ ਉਹਦੀ ਜਿਹੜੀ ਪਰਾਲ ਆ ਉਹਨੂੰ ਖੇਤ ਦੇ ਵਿੱਚ ਵਾਹ ਵਹੀਆ ਕਰਕੇ ਇੱਕ ਮਹੀਨੇ ਦਾ ਟਾਈਮ ਹੈਗਾ, ਉਸ ਤੋਂ ਬਾਅਦ ਕਿਤੇ ਜਾ ਕੇ ਹਾੜ੍ਹੀ ਦੀ ਫਸਲ ਇੱਕ ਮਹੀਨੇ ਬਾਅਦ ਕਰੋ। ਮਸਲਾ ਸਾਰਾ ਅੱਗ ਦਾ ਆ, ਅੱਗ ਨਾ ਲਗਾਈ ਜਾਵੇ। ਤੇ ਪੂਸਾ ਚੁਤਾਲੀ ਬੈਨ ਕਹਿ ਰਹੇ ਨੇ, ਉਹ ਬੈਨ ਮੈਨੂੰ ਨਹੀਂ ਪਤਾ ਹੈਗਾ ਕਿਵੇਂ ਹੋਵੇਗੀ, ਪਰ ਬਹੁਤਾ ਪੰਜਾਬ ਪੂਸਾ ਚੁਤਾਲੀ ਲਗਾਵੇਗਾ। ਤੁਸੀਂ ਆਪਦੇ ਆੜ੍ਹਤੀਏ ਦੇ ਨਾਲ ਇਹ ਗੱਲ ਆ ਜਿਹੜੀ ਖੋਲ੍ਹ ਲਿਓ ਵੀ ਭਾਈ ਅਸੀਂ ਉਹੀ ਝੋਨਾ ਲਾ ਲਾਂਗੇ ਜਿਹੜਾ ਤੁਹਾਡਾ ਆੜ੍ਹਤੀਆ ਝੋਨਾ ਚੱਕ ਲੂਗਾ। ਠੀਕ ਹੈ ਜੀ, ਸਭ ਤੋਂ ਮੇਨ ਗੱਲ ਇਹੀ ਆ ਵੀ ਜਿਹੜੀ ਫਸਲ ਤੁਹਾਡਾ ਆੜ੍ਹਤੀਆ ਚੱਕ ਲਵੇ, ਤੁਸੀਂ ਉਹ ਫਸਲ ਜਿਹੜੀ ਲਗਾ ਲਿਓ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜੇ ਕਣਕ ਦੇ ਝਾੜ ਦੀ ਗੱਲ ਕਰੀਏ ਤਾਂ ਕਿਹੜੇ Top ਦੇ ਬੀਜ ਨੇ ਜਿਹੜੇ ਪੰਜ ਸੱਤ Top ਦੇ ਰਹੇ ਨੇ। ਵੈਸੇ Top ਦਾ ਤਾਂ ਦੇਖੋ ਇੱਕੇ ਹੁੰਦਾ, ਰਾਜਾ ਤਾਂ ਇੱਕੇ ਹੁੰਦਾ, ਬਾਕੀ ਤਾਂ ਸਾਰੇ ਪਿੱਛੇ ਸੈਨਿਕ ਹੀ ਹੁੰਦੇ ਨੇ। ਤੇ ਜਿਹੜਾ ਰਾਜਾ ਫਸਲ ਬਣੀ ਆ ਇਸ ਵਾਰੀ, ਮੈਂ ਪਹਿਲਾਂ ਉਹਦਾ ਹੀ ਨਾਂ ਲੈ ਲਵਾਂ, ਉਹ ਹੈਗੀ ਆ D B W ਤਿੰਨ ਸੌ ਸਤਾਈ। ਤਿੰਨ ਸੌ ਸਤਾਈ ਮੈਂ ਜਿਵੇਂ ਕਿ ਕਣਕ ਦੀ ਵਾਢੀ ਤੋਂ ਪਹਿਲਾਂ ਤੁਹਾਨੂੰ ਅਨੁਮਾਨ ਲਗਾ ਕੇ ਦੱਸਤੇ ਸੀ ਵੀ ਇਹ ਚੰਗੀ ਜਾਵੇਗੀ, ਬਾਕੀ ਦੀਆਂ ਵੀ ਚੰਗੀ ਨੇ, ਉੱਨੀ ਇੱਕੀ ਦਾ ਹੀ ਫਰਕ ਆ। ਤਿੰਨ ਸੌ ਸਤਾਈ ਆ ਜਿਹੜੀ, ਉਹਦੇ Top ਦੇ ਝਾੜ ਰਹੇ ਨੇ। ਚੰਗੇ ਵਾਹਣਾਂ ਦੇ ਵਿੱਚੋਂ ਉਹ ਬਹੱਤਰ ਪਝੱਤਰ ਮਣ ਤੱਕ ਗਈ ਆ ਤੇ ਹਲਕੇ ਵਾਹਣਾਂ ਦੇ ਵਿੱਚੋਂ ਸੱਠ ਮਣ ਤੱਕ ਗਈ ਆ। ਸੱਠ ਮਣ ਤੋਂ ਘੱਟ ਵਾਲੀ ਮੇਰੇ ਕੋਲੇ ਕੋਈ ਖਬਰ ਨਹੀਂ ਆਈ। ਸੱਠ ਮਣ ਤਿੰਨ ਸੌ ਸਤਾਈ ਕਣਕ ਹਰੇਕ ਦੀ ਨਿਕਲੀ ਆ। ਹਾਂ, ਜੇ ਕਿਸੇ ਨੇ ਮਿਹਨਤ ਨਹੀਂ ਕਰਨੀ, ਕਣਕ ਬੀਜ ਕੇ ਉਸਦੀ ਜਾਤ ਨਹੀਂ ਪੁੱਛਣੀ, ਉਹਦੇ ਨਾਲ ਜਾਣਾ ਨਹੀਂ ਹੈਗਾ, ਖੇਤ ਕਦੇ ਜਾਣਾ ਨਹੀਂ, ਉਹਦੀ ਸੱਠ ਮਣ ਤੋਂ ਵੀ ਘੱਟ ਸਕਦੀ ਆ। ਪਰ ਜਿਹੜੇ ਵਧੀਆ ਖੇਤੀ ਕਰਦੇ ਨੇ, ਸੱਠ ਮਣ ਤੋਂ ਲੈ ਕੇ ਪਝੱਤਰ ਮਣ ਤੱਕ ਝਾੜ ਰਹੇ ਨੇ। ਤੇ ਪਝੱਤਰ ਮਣ ਭਾਈ ਸਾਰਿਆਂ ਦੇ ਨਹੀਂ ਮਿਲਦੇ ਹੁੰਦੇ, ਉਹ ਬਹੁਤ ਦਸ ਪੰਦਰਾਂ ਕੁ ਪਰਸੈਂਟ ਕਿਸਾਨ ਹੁੰਦੇ ਨੇ ਜਿਨ੍ਹਾਂ ਨੂੰ ਪਝੱਤਰ ਮਣ ਦੇ ਝਾੜ ਮਿਲਦੇ ਹੁੰਦੇ ਨੇ। ਅਗੇਤੀ ਬਿਜਾਈ ਕਰਨੀ ਪੈਂਦੀ ਆ, ਟਾਈਮ ਦੇ ਨਾਲ ਰੇਹ ਸਪਰੇਅ ਕਰਨੇ ਪੈਂਦੇ ਨੇ, ਐਨ ਪੀ ਕੇ ਦੇ ਸਪਰੇਹਾਂ ਕਰਨੀਆਂ ਪੈਂਦੀਆਂ ਨੇ ਤੇ ਤੁਹਾਡੀ ਜ਼ਮੀਨ ਡਾਕਰ ਹੋਣੀ ਚਾਹੀਦੀ ਆ, ਫੇਰ ਕਿਤੇ ਜਾ ਕੇ ਪਝੱਤਰ ਮਣ ਦੇ ਝਾੜ ਨਿਕਲਦੇ ਨੇ। ਨਹੀਂ ਜਿਹੜੇ ਕਣਕ ਦੇ ਝਾੜ ਨੇ, ਤੁਹਾਡੀ ਮੇਨ ਗੱਲ ਜ਼ਮੀਨ ਤੇ ਡਿਪੈਂਡ ਨੇ। ਜੇ ਤੁਹਾਡੀ ਜ਼ਮੀਨ ਰੇਤਲੀ ਆ ਤਾਂ ਝਾੜ ਘਟਣਗੇ ਹੀ ਘਟਣਗੇ, ਤੁਸੀਂ ਉਹਨੂੰ ਡਾਕਰ ਜ਼ਮੀਨਾਂ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ ਕਿਸਾਨ ਭਰਾਵੋ।
ਤੇ ਜਿਹੜਾ ਅਗਲਾ ਬੀਜ ਆ ਉਹ ਹੈਗਾ P B W ਅੱਠ ਸੌ ਛੱਬੀ, ਉਹ ਵੀ ਸੱਤਰ ਮਣ ਤੱਕ ਤਕੜੇ ਵਾਹਣਾਂ ਦੇ ਵਿੱਚ ਗਿਆ ਆ। ਤੇ ਉਹਦਾ ਪਰ ਜਿਹੜਾ ਨਾੜ ਆ ਚੀੜਾ ਆ, ਤੂੜੀ ਕਰਨ ਦੇ ਵਿੱਚ ਸਮੱਸਿਆ ਆਉਂਦੀ ਆ, ਤੇ ਅੱਠ ਸੌ ਛੱਬੀ ਡਿੱਗਣ ਦੀ ਵੀ ਸਮੱਸਿਆ ਆਉਂਦੀ ਆ। ਤਿੰਨ ਸੌ ਸਤਾਈ ਡਿੱਗਣ ਦੀ ਘੱਟ ਸਮੱਸਿਆ ਥੋੜ੍ਹੀ ਜਿਹੀ ਰਹੀ ਆ। ਤੇ ਅਗਲੀ ਕਿਸਮ ਜਿਹੜੀ ਦੋ ਸੌ ਬਾਈ, ਵੈਸੇ ਮੈਂ ਇਹ ਦੋ ਤਿੰਨ ਸਾਲ ਪਹਿਲਾਂ ਲਗਾਈ ਸੀ ਦੋ ਸੌ ਬਾਈ, ਕੱਦ ਬਹੁਤ ਸੋਹਣਾ ਕਰਦੀ ਆ, ਝਾੜ ਵੀ ਚੰਗੇ ਨੇ, ਝਾੜ ਵੀ ਸੱਤਰ ਮਣ ਤੱਕ ਐਤਕੀਂ ਮੈਨੂੰ ਖਬਰਾਂ ਮਿਲੀਆਂ ਨੇ ਵੀ ਚਲੇ ਗਏ ਕਿਸੇ ਕਿਸੇ ਦੇ। ਪਰ ਇਹਦਾ ਜਿਹੜਾ ਨਾੜ ਆ ਬਹੁਤ ਜ਼ਿਆਦਾ ਚੀੜਾ ਤੇ ਡਿੱਗਣ ਦੀ ਸਮੱਸਿਆ ਵੀ ਬਹੁਤ ਜ਼ਿਆਦਾ ਦੋ ਸੌ ਬਾਈ ਦੇ ਵਿੱਚ, ਤੇ ਝਾੜ ਚੰਗੇ ਨੇ। ਤੇ ਅਗਲੀ ਫਸਲ ਹੈਗੀ ਤਿੰਨ ਸੌ ਤਿੰਨ, ਤਿੰਨ ਸੌ ਤਿੰਨ ਫਸਲ ਦੇ ਝਾੜ ਨੇ ਪੈਂਹਠ ਕੁ ਮਣ ਦੇ, ਪੈਂਹਠ ਮਣ ਤੋਂ ਸੱਤਰ ਮਣ ਦੇ ਵਿੱਚ ਵਿੱਚ ਹੈਗੇ ਨੇ। ਤੇ ਇਹਦਾ ਤੂੜੀ ਵੀ ਵਧੀਆ ਹੋ ਜਾਂਦੀ ਆ। ਵੈਸੇ ਤੂੜੀ ਦੇ ਰੇਟ ਘੱਟ ਨੇ, ਹੁਣ ਮੇਰੀ ਗੱਲ ਵੱਲ ਇੰਟਰਸਟ ਨਹੀਂ ਹੋਵੇਗਾ, ਚਲੋ ਹਰ ਸਾਲ ਰੇਟ ਨਹੀਂ ਘੱਟ ਰਹਿੰਦੇ। ਤੇ ਤਿੰਨ ਸੌ ਤਿੰਨ ਵੀ ਚੰਗੀ ਆ। ਤੇ ਗਿਆਰਾਂ ਸੌ ਪੰਜ ਜਿਹੜੀ ਕਣਕ ਆ, ਗਿਆਰਾਂ ਸੌ ਪੰਜ ਫਤਿਹਗੜ੍ਹ ਸਾਹਿਬ, ਨਾਭਾ ਏਰੀਆ, ਅਮਲੋਹ ਏਰੀਆ ਦੇ ਵਿੱਚ ਬਿਜਾਈ ਕੀਤੀ ਜਾਂਦੀ ਆ। ਇਹਦੇ ਝਾੜ ਵੀ ਭਾਈ ਸੱਤਰ ਮਣ ਤੱਕ ਗਏ ਨੇ। ਨਵਾਂ B C H D ਤੇਤੀ ਛਿਆਸੀ, ਇਹਦੇ ਵੀ ਝਾੜ ਚੰਗੇ ਰਹੇ ਨੇ। ਇਹਦੇ ਵਿੱਚ ਬਿਮਾਰੀਆਂ ਵਗੈਰਾ ਦੀਆਂ ਸਮੱਸਿਆਵਾਂ ਘੱਟ ਆਉਂਦੀਆਂ ਨੇ, ਪੀਲੀ ਕੁੰਗੀ ਵਗੈਰਾ। ਤੇ ਐਚ ਡੀ ਤੇਤੀ ਛਿਆਸੀ ਦੇ ਵੀ ਚੰਗੇ ਰਹੇ ਨੇ। ਇੱਕ ਸੌ ਸਤਾਸੀ ਕਣਕ ਆ ਜਿਹੜੀ ਕਿ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੀ ਸੀ, ਮੇਰੇ ਆਪਣੇ ਖੇਤ ਵਿੱਚ ਵੀ ਹੈਗੀ ਸੀ ਇੱਕ ਸੌ ਸਤਾਸੀ, ਤੇ ਉਹਦੇ ਝਾੜ ਇਸ ਵਾਰੀ ਘੱਟ ਗਏ, ਤਿੰਨ ਸੌ ਸਤਾਈ ਦੇ ਮੁਕਾਬਲੇ ਘੱਟ ਗਏ ਇੱਕ ਸੌ ਸਤਾਸੀ ਦੇ। ਕਣਕ ਬਹੁਤ ਸੋਹਣੀ ਆ, ਸੁਨੱਖਪਣਾ ਬਹੁਤ ਆ, ਡਿੱਗਦੀ ਵੀ ਨਹੀਂ ਹੈਗੀ, ਸੋਹਣੀ ਆ, ਕੱਦ ਵੀ ਸੋਹਣਾ ਕਰ ਜਾਂਦੀ ਆ। ਇਹਦੇ ਝਾੜ ਸੱਠ ਬਾਹਠ ਮਣ ਤੱਕ ਆਏ ਨੇ, ਵੈਸੇ ਪੈਂਹਠ ਮਣ ਤੱਕ ਵੀ ਚਲੇ ਗਏ ਨੇ, ਪਰ ਬਹੁਤੇ ਖੇਤਾਂ ਵਿੱਚ ਪਚਵੰਜਾ ਮਣ ਵੀ ਰਹਿ ਗਏ ਹੋਣਗੇ। ਪਰ ਇੱਕ ਸੌ ਸਤਾਸੀ ਦਾ ਮੈਂ ਹੁਣ ਇਹ ਗੱਲ ਮੰਨਣਾ ਵੀ ਬੀ ਪੁਰਾਣਾ ਹੋ ਗਿਆ, ਹੁਣ ਇਹ ਮੌਸਮ ਦੇ ਅਨੁਕੂਲ ਨਹੀਂ ਰਿਹਾ, ਹੁਣ ਇਹ ਪਿੱਛੇ ਰਹਿ ਗਿਆ, ਹੁਣ ਆਪਾਂ ਇਹਨੂੰ ਅੱਗੇ ਵੱਲ ਨਾ ਲੈ ਕੇ ਜਾਈਏ। ਹਮੇਸ਼ਾ ਕਣਕ ਦੇ ਜਿਹੜੇ ਝਾੜ ਨੇ ਨਵੇਂ ਬੀਜ ਹੀ ਦਿੰਦੇ ਹੁੰਦੇ ਨੇ ਕਿਸਾਨ ਭਰਾਵੋ। ਤੇ ਜਿਹੜੇ ਕਿਸਾਨ ਭਰਾ ਨਹੀਂ ਬਦਲਦੇ ਹੁੰਦੇ, ਮਾਹਾਂ ਦੇ ਆਟੇ ਵਾਂਗੂ ਅੜ ਜਾਂਦੇ ਨੇ, ਬਦਲ ਜਿਆ ਕਰੋ। ਯੂਨੀਵਰਸਿਟੀਆਂ ਨਵੇਂ ਬੀਜ ਰਿਲੀਜ਼ ਕਰਦੀਆਂ ਨੇ ਵੀ ਮੌਸਮ ਆਏ ਸਾਲ ਬਦਲਦਾ ਰਹਿੰਦਾ, ਠੀਕ ਆ। ਉਹ ਜਿਹੜੇ ਬਦਲਵਾਂ ਮੌਸਮ ਆ, ਉਹ ਜਿਹੜੇ ਨਵੇਂ ਬੀਜ ਨੇ ਉਹਨਾਂ ਨੂੰ ਜ਼ਿਆਦਾ ਅਨੁਕੂਲ ਰਹਿੰਦਾ ਆ, ਤਾਂ ਕਰਕੇ ਝਾੜ ਵੱਧਦੇ ਨੇ। ਤਿੰਨ ਸੌ ਸਤਾਈ ਕਣਕ ਨਵਾਂ ਬੀਜ ਆ, ਹਾਲੇ ਦੋ ਤਿੰਨ ਕੁ ਸਾਲ ਪੁਰਾਣਾ ਜਾਂ ਤਿੰਨ ਸਾਲ, ਅਗਲੇ ਸਾਲ ਚਾਰ ਸਾਲ ਪੁਰਾਣਾ ਹੋ ਜਾਵੇਗਾ, ਇਹਦੇ ਝਾੜ ਵੱਧ ਰਹਿਣਗੇ। ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਿਆ ਕਰੋ, ਪੁਰਾਣੇ ਬੀਜਾਂ ਨੂੰ ਛੱਡ ਦਿਓ, ਹੁਣ ਅੱਗੇ ਵੱਲ ਨੂੰ ਆਪਾਂ ਵਧਣਾ ਜਿਹੜਾ ਸ਼ੁਰੂ ਕਰੀਏ। ਤੇ ਕਿਸਾਨ ਭਰਾਵੋ, ਕਣਕ ਦੀ ਜਿਹੜੀ ਅਗੇਤੀ ਬਿਜਾਈ ਆ ਨਾ, ਪੂਰੀ ਕਾਮਯਾਬ ਰਹੀ ਆ। ਜਿਹੜਾ ਫਤਿਹਗੜ੍ਹ ਸਾਹਿਬ ਏਰੀਆ ਤੇ ਨਾਭਾ ਏਰੀਆ, ਸੰਗਰੂਰ ਏਰੀਆ, ਬਰਨਾਲਾ ਏਰੀਆ, ਪਟਿਆਲੇ ਦਾ ਉਰਲੇ ਪਾਸੇ ਵਾਲਾ ਏਰੀਆ, ਚੜ੍ਹਦੇ ਵੱਲ ਨੂੰ ਜਿਹੜਾ ਪਟਿਆਲਾ ਰਹਿ ਜਾਂਦਾ ਆ, ਇੱਧਰ ਅਗੇਤੀਆਂ ਬਿਜਾਈਆਂ ਹੋ ਜਾਂਦੀਆਂ ਨੇ। ਤਕਰੀਬਨ ਬਾਈ ਅਕਤੂਬਰ ਤੋਂ ਕਣਕ ਦੀ ਬਿਜਾਈ ਸ਼ੁਰੂ ਹੋ ਜਾਂਦੀ ਆ। ਮੇਰੇ ਨਾਲ ਗਵਾਂਢੀ ਦੀ ਸੀ, ਉਹਦੀ ਪੱਚੀ ਅਕਤੂਬਰ ਦੀ ਕਣਕ ਸੀ, ਪੂਰੀ Top ਦੇ ਝਾੜ ਰਹੇ ਨੇ। ਬੀਜ ਉਹਨਾਂ ਤੋਂ ਘੱਟ ਪੈ ਗਿਆ ਸੀ, ਕੋਈ ਚੱਕਰ ਵਾਲੀ ਗੱਲ ਨਹੀਂ, ਕਣਕ ਖੜ੍ਹੀ ਹੀ ਦੱਸਦੀ ਸੀ ਜਦੋਂ ਪੱਕਣ ਤੇ ਆ ਗਈ।
ਪੂਰੇ ਵਧੀਆ ਪਝੱਤਰ ਮਣ ਤੱਕ ਝਾੜ ਗਏ ਨੇ। ਤੇ ਇਹੀ ਫਰਕ ਆ ਵੀ ਅਗੇਤ ਹਮੇਸ਼ਾ ਅਗੇਤ ਹੀ ਆ, ਕੋਈ ਮਰਜ਼ੀ ਕੰਮ ਕਰ ਲਓ, ਅਗੇਤ ਲਗਾ ਲਓ ਕੰਮ ਨੂੰ, ਉਹਨੇ ਅਗੇਤਾ ਹੀ ਰਹਿਣਾ। ਹਾਂ, ਜੇ ਦਸ ਸਾਲ ਤੁਸੀਂ ਬਿਜਾਈ ਕਰਦੇ ਹੋ, ਕਿਤੇ ਇੱਕ ਦੋ ਸਾਲ ਇੱਕ ਜਾਂ ਦੋ ਵਾਰੀ ਪਛੇਤੀਆਂ ਫਸਲਾਂ ਵੱਧ ਨਿਕਲ ਆਉਂਦੀਆਂ ਨੇ, ਪਰ ਨਿਕਲਦੀਆਂ ਸਿਰਫ ਇੱਕ ਦੋ ਸਾਲ ਹੀ ਨੇ, ਦਸ ਵਿੱਚੋਂ ਇੱਕ ਦੋ ਬਸ। ਤੇ ਅਗੇਤ ਕੰਮ ਅਗੇਤ ਹੀ ਆ, ਅਗੇਤੀਆਂ ਬਿਜਾਈਆਂ ਕਾਮਯਾਬ ਰਹੀਆਂ ਨੇ। ਤੇ ਅਗਲੀ ਗੱਲ, ਜਿਹੜੀ ਸੁਪਰ ਸੀਡਰ ਦੀ ਬਿਜਾਈ ਸੀ ਉਹ ਵੀ ਸੌ ਪਰਸੈਂਟ ਕਾਮਯਾਬ ਰਹੀ ਆ। ਮੈਂ ਪਹਿਲਾਂ ਵੀ ਦੱਸਦਾ ਹੁੰਦਾ, ਮੇਰੇ ਕੋਲੇ ਸੁਪਰ ਸੀਡਰ ਨਹੀਂ ਹੈਗਾ, ਪਰ ਮੈਂ ਉਹਨੂੰ ਨਹੀਂ ਉਹਨੂੰ ਇੱਦਾਂ ਕਹਿੰਦਾ ਵੀ ਇਹਨੂੰ ਬੰਦ ਆ ਜੀ, ਬੇਕਾਰ ਆ ਜੀ, ਨਾ। ਜਿਹੜੀ ਗੱਲ ਸਹੀ ਆ, ਆਪਾਂ ਸਹੀ ਦੱਸਦੇ ਹਾਂ। ਸੁਪਰ ਸੀਡਰ ਦੀ ਜਿਹੜੀ ਬਿਜਾਈ ਵਾਲੀ ਕਣਕ ਸੀ ਤੇ ਮੇਰੇ ਕੋਲੇ ਵਾਹ ਵਾਲੀ ਕਣਕ ਸੀ, ਬਿਲਕੁਲ ਬਰਾਬਰ ਝਾੜ ਰਹੇ ਨੇ, ਕੋਈ ਵੀ ਫਰਕ ਨਹੀਂ ਰਹੇਗਾ, ਉੱਨੀ ਇੱਕੀ ਦਾ ਫਰਕ ਵੀ ਨਹੀਂ ਹੈਗਾ। ਸੌ ਪਰਸੈਂਟ ਝਾੜ ਮਿਲੇ ਨੇ ਸੁਪਰ ਸੀਡਰ ਵਾਲੀ ਕਣਕ ਦੇ, ਕੋਈ ਫਰਕ ਨਹੀਂ ਹੈਗਾ ਕਿਸਾਨ ਭਰਾਵੋ। ਤੇ ਅਗਲੀ ਗੱਲ ਹੈਗੀ ਆ ਵੀ ਐਨ ਪੀ ਕੇ ਦੇ ਸਪਰੇਹਾਂ ਦਾ ਕੀ ਆਪਾਂ ਨੂੰ ਰਿਜ਼ਲਟ ਮਿਲਿਆ? ਹਾਂਜੀ ਮਿਲਿਆ। ਐਨ ਪੀ ਕੇ ਦੇ ਨਾਲ ਪੰਜ ਮਣ ਤੱਕ ਝਾੜ ਵੱਧ ਗਏ। ਇੱਕ ਮਣ ਤਕਰੀਬਨ ਹਜ਼ਾਰ ਕੁ ਰੁਪਏ ਦੇ ਆਸ-ਪਾਸ ਆ, ਤੁਹਾਡਾ ਕਿੱਲੇ ਦੇ ਵਿੱਚੋਂ ਪੰਜ ਹਜ਼ਾਰ ਰੁਪਈਆ ਐਨ ਪੀ ਕੇ ਨੇ ਵਧਾਤਾ। ਐਨ ਪੀ ਕੇ ਕਿੰਨੀ ਕੁ ਕੀਮਤ ਤੇ ਪੈਂਦੇ ਨੇ? ਦੋ ਤਿੰਨ ਕੁ ਸਪਰੇਹਾਂ ਮੈਂ ਦੱਸੀਆਂ ਸੀ, ਵਿੱਚੇ ਲੇਬਰ ਪਾ ਕੇ ਹਜ਼ਾਰ ਰੁਪਈਆ ਮਸਾਂ ਲੱਗਣਾ ਜੇ ਤਿੰਨ ਸਪਰੇਹਾਂ ਕਰਾਂਗੇ। ਵੈਸੇ ਤਾਂ ਦੋ ਸਪਰੇਹਾਂ ਵੀ ਬਹੁਤ ਨੇ, ਦੋ ਸਪਰੇਹਾਂ ਤੇ ਤੁਹਾਡਾ ਸੱਤ ਕੁ ਸੌ ਰੁਪਈਆ ਲੱਗਣਾ ਆ, ਤਿੰਨ ਸਪਰੇਹਾਂ ਤੇ ਹਜ਼ਾਰ, ਤੁਹਾਡਾ ਚਾਰ ਹਜ਼ਾਰ ਰੁਪਈਆ ਜਿਹੜਾ ਐਨ ਪੀ ਕੇ ਆ ਵੱਧ ਕਾ ਵਧਾ ਕੇ ਲੈ ਜਾਣਗੇ। ਐਨ ਪੀ ਕੇ ਦੀਆਂ ਸਪਰੇਹਾਂ ਕਰਨੀਆਂ ਚਾਹੀਦੀਆਂ ਨੇ ਕਣਕ ਤੇ। ਤੇ ਐਨ ਪੀ ਕੇ ਨੇ ਜਿਹੜੇ ਉਹ ਸਮੇਂ ਆਪਣੀ YouTube channel ਤੇ ਮੈਂ ਦੱਸਦਾ ਰਹਿਣਾ ਹੁੰਦਾ ਵੀ ਆਹੀ ਰਿਕਮੈਂਡ ਕਰਦਾ ਹੁੰਦਾ ਵੀ ਇਹੀ ਕਰੋ, ਤੇ ਹੋਰ ਹਲਕੇ ਫੁਲਕੇ ਨਹੀਂ ਕਰਨੇ ਹੁੰਦੇ, ਉਹ ਵਧੀਆ ਹੁੰਦੇ ਨੇ, ਉਹਨਾਂ ਵਿੱਚ ਖੁਰਾਕੀ ਤੱਤ ਐਨ ਪੀ ਕੇ ਹੁੰਦੇ ਨੇ, ਸਾਰੀਆਂ ਚੀਜ਼ਾਂ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਪਾਈਆਂ ਹੁੰਦੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੀ ਫੰਗੀਸਾਈਡ ਨੇ ਇਸ ਵਾਰੀ ਫਰਕ ਨਹੀਂ ਦਿਖਾਇਆ, ਉੱਨੀ ਇੱਕੀ ਦਾ ਹੀ ਫਰਕ ਮਿਲਿਆ, ਕਿਉਂਕਿ ਜਿਹੜਾ ਮੌਸਮ ਸੀ ਠੰਡਾ ਰਿਹਾ। ਇੱਕ ਵਾਰੀ ਤਾਂ ਫਰਵਰੀ ਮਹੀਨੇ ਦੇ ਵਿੱਚ ਗਰਮੀ ਪੈਣ ਲੱਗ ਗਈ ਸੀ, ਫਰਵਰੀ ਤੋਂ ਬਾਅਦ ਮਾਰਚ ਦਾ ਮਹੀਨਾ ਪੂਰਾ ਠੰਡਾ ਰਿਹਾ। ਮਾਰਚ ਦਾ ਮਹੀਨਾ ਠੰਡਾ ਹੋਣ ਕਰਕੇ ਜਿਹੜਾ ਇਹ ਆਪਾਂ ਨੇ ਫੰਗੀਸਾਈਡ ਸਪਰੇਆਂ ਕਰੀਆਂ ਸੀ, ਉਹਦੇ ਨਾਲ ਉੱਨੀ ਇੱਕੀ ਦਾ ਹੀ ਫਰਕ ਪਿਆ। ਹਾਂ, ਜੇਕਰ ਗਰਮੀ ਪੈ ਜਾਂਦੀ ਤਾਂ ਫੰਗੀਸਾਈਡ ਸਪਰੇਹਾਂ ਵਾਲੀਆਂ ਕਣਕਾਂ ਵੱਧ ਨਿਕਲਣੀਆਂ ਸੀ, ਬਾਕੀ ਘੱਟ ਜਾਂਦੀਆਂ। ਪਰ ਫੰਗੀਸਾਈਡ ਜਿਹੜਾ ਪਰਮਾਤਮਾ ਨੇ ਡੇਕਤਾ, ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਈਗੀ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ, ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਣ ਕਰਕੇ ਜਿਹੜਾ ਫੰਗੀਸਾਈਡ ਆ ਪੂਰੇ ਪੰਜਾਬ ਦੇ ਵਿੱਚ, ਲਹਿੰਦੇ ਪੰਜਾਬ ਦੇ ਵਿੱਚ ਠੰਡੀ ਠੰਡੀ ਹਵਾ ਆਉਂਦੀ ਰਹੀ ਤੇ ਤੁਹਾਡੀ ਕਣਕ ਆ ਜਿਹੜੀ ਉਹ ਹੌਲੀ ਹੌਲੀ ਪੱਕਦੀ ਰਹੀ ਤੇ ਝਾੜ ਨੇ ਜਿਹੜੇ ਕਿਸਾਨ ਭਰਾਵੋ ਚੰਗੇ ਨੇ। ਤੇਲੇ ਵਾਲੀ ਸਪਰੇਅ ਦਾ ਵੀ ਬਹੁਤਾ ਫਾਇਦਾ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਤੇਲਾ ਕਣਕ ਨੂੰ ਇਸ ਵਾਰੀ ਨਹੀਂ ਆਇਆ। ਤੇ ਇਸ ਦੇ ਨਾਲ ਹੀ ਕਿਸਾਨ ਭਰਾਵੋ ਬਸ ਕਣਕ ਦੀ ਇੰਨੀ ਕੁ ਜਾਣਕਾਰੀ ਹੁੰਦੀ ਆ ਵੀ ਇਹ ਆਹ ਚੀਜ਼ਾਂ ਕਰਕੇ ਤੁਹਾਡੇ ਝਾੜ ਵੱਧ ਸਕਦੇ ਨੇ। ਤੇ ਜਿਹੜੇ ਬੀਜ ਨੇ ਹੁਣ ਕਿਸਾਨ ਭਰਾਵੋ ਤੁਸੀਂ ਆਪਣੇ ਖੁਦ ਦੇ ਰੱਖ ਲਿਓ, ਇਹ ਬੀਜ ਆਪਣੇ ਗਵਾਂਢ ਚੋਂ ਰੱਖ ਲਿਓ, ਤੇ ਆਪਾਂ ਜਿਹੜੇ ਮਹਿੰਗੀ ਪੈਕਿੰਗ ਵਾਲੇ ਬੀਜ ਨੇ ਉਹਨਾਂ ਵੱਲ ਨਾ ਹੋਈਏ, ਉੱਥੇ ਕਿਸਾਨਾਂ ਦੀ ਕਈ ਵਾਰੀ ਲੁੱਟ ਹੋ ਜਾਂਦੀ ਆ, ਤੇ ਉਹਨਾਂ ਤੋਂ ਬਚਾਅ ਕਰੀਏ। ਤਿੰਨ ਸੌ ਸਤਾਈ ਕਣਕ ਆ ਜਿਹੜੀ ਚੰਗੀ ਆ, ਵਧੀਆ ਝਾੜ ਨੇ, ਤੇ ਅਗਲੇ ਸਾਲ ਵੀ ਇਹਦੇ ਚੰਗੇ ਹੀ ਕਿਸਾਨ ਭਰਾ ਆਉਂਦੇ ਰਹਿਣਗੇ। ਬਾਕੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੱਸਦੇ ਰਹੋ ਵੀ ਤੁਹਾਡੇ ਏਰੀਏ ਦੇ ਵਿੱਚ ਝਾੜ ਕਿਵੇਂ ਰਹੇ ਨੇ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਰੱਬ ਰਾਖਾ।